ਗਾਈਜ਼, ਕਿਵੇਂ ਹੋ ਸਾਰੇ? ਤੇ ਮੈਂ ਵੀ ਵਧੀਆ। ਚੱਲਣ ਗਿਆ ਮਿੱਤਰੋ ਰੀਪਰ ਆਪਣਾ, ਉਹ ਦੇਖੋ ਸਾਹਮਣੇ।
भुस्सो भर रहा है झाड़ के साढ़े छः सौ सात सौ रुपये ट्राली में।
ਤੇ ਬੈਠੇ ਸੀ ਆਪਾਂ ਟਪਰੀ ਤੇ।
और
ਦੁਪਹਿਰ ਬਹੁਤ ਆ ਤੇ ਫਿਰ ਵੀ ਆਪਾਂ ਚਾਹ ਪੀਣੀ ਛੱਡੀ ਹੈਗੀ, ਆਪਾਂ ਚਾਹ ਪੀ ਲਈਏ ਇੱਕ ਵਾਰੀ ਰੱਜ ਕੇ।
छः सौ तो गया साल लिया था, अब सात सौ सौ ही रहा। और
ਤੇ ਚੱਲਣ ਦੇ ਆ ਮਿੱਤਰੋ, ਕੱਲ੍ਹ ਇੱਕ ਹੋ ਗਿਆ ਸੀਗਾ ਹਾਦਸਾ, ਟਰੈਕਟਰ ਪਲਟ ਗਿਆ ਸੀ ਕੱਲ੍ਹ।
और क्या।
ਤੇ ਉਹ ਆਪਣਾ ਪਿੰਡ ਆ ਇੱਥੇ ਨਾਲ ਹੀ ਕਿਲੋਮੀਟਰ ਤੇ ਆਪਣਾ ਕਿਸੇ ਪੰਜਾਬੀ ਭਰਾ ਦਾ ਸੀਗਾ, ਤੇ ਉਹ ਟਰੈਕਟਰ ਪਲਟ ਗਿਆ, ਸੋਨਾਲੀਕਾ ਸੀਗਾ, ਚਾਰੇ ਟਾਇਰ ਉੱਪਰ ਹੋ ਗਏ ਉਹਦੇ ਸਣੇ ਟਰਾਲੀ।
अरे बस कुछ ही में छः हज़ार रुपया भर रहा बहन चोद, पैसे ही बस पूछो मत तुम तो। है नहीं।
ਫਿਰ ਹੈਡਰਾ ਬੁਲਾ ਕੇ ਕੱਢਿਆ ਉਹਨਾਂ ਨੇ। ਮੈਂ ਤੁਹਾਨੂੰ ਅੱਗੇ ਕਲਿੱਪਾਂ ਜੋੜ ਦੂੰਗਾ ਉਹਦੀਆਂ ਆਈਆਂ ਸੀਗੀਆਂ ਮੇਰੇ ਕੋਲ, ਤੇ ਉਹ ਮੈਂ ਅੱਗੇ ਕਲਿੱਪ ਲਾ ਦਿੰਦਾ, ਹੁਣੇ ਲਾ ਦਿੰਦਾ ਕਲਿੱਪ, ਠੀਕ ਆ।
हाँ हाँ।
ਅੱਗੇ ਬਸ ਆਹ ਕਲਿੱਪ ਖਤਮ ਹੋਣ ਦੇ ਨਾਲ ਤੁਹਾਨੂੰ ਕਲਿੱਪ ਮਿਲ ਜੂਗੀ ਦੇਖਣ ਨੂੰ, ਨਾਲ ਮੈਂ ਫੋਟੋ ਵੀ ਐਡ ਕਰ ਦੂੰਗਾ।
हम्म हम्म।
ਹਾਂਜੀ ਮਿੱਤਰੋ, ਆਹ ਟਰੈਕਟਰ ਪਲਟਿਆ ਸੀਗਾ ਆਪਣੇ ਨਾਲ ਦੇ ਪਿੰਡ 'ਚ, ਤੇ ਇਹ ਪਲਟਿਆ ਕਿਸ ਤਰ੍ਹਾਂ ਵਾ, ਇਹ ਨਾ ਡਰਾਈਵਰ ਦੀ ਥੋੜ੍ਹੀ ਜਿਹੀ ਅਣਗਹਿਲੀ ਹੋ ਗਈ।
पानी ज्यादा पानी अच्छी नहीं हो गई। ये दो चार दिन रुक जाता अपन थोड़ा पापड़ का खाई आएगा और पानी भी चाहिए हमारा।
ਜਿਵੇਂ ਉਹਨੇ ਨਾ ਭਜਾਇਆ ਹੋਇਆ ਸੀਗਾ ਅਤੇ ਬ੍ਰੇਕ ਵਾਲੇ ਪੈਡਲ ਅੱਡ ਅੱਡ ਹੋਏ ਸੀਗੇ ਪਹਿਲਾਂ ਹੀ, ਅਤੇ ਉਹ ਕਾਹਲੀ ਕਾਹਲੀ 'ਚ ਉਹ ਤੋਂ ਰੁਕਿਆ ਹੈ ਨਹੀਂ, ਉਹਨੇ ਬ੍ਰੇਕ ਦਾ ਇੱਕ ਪੈਡਲ ਨੱਪਤਾ ਅਤੇ ਉਹ ਇੱਕ ਟਾਇਰ ਨਾਲ ਮਤਲਬ ਕਿ ਉਹ ਇੱਕ ਟਾਇਰ ਜਾਮ ਹੋ ਗਿਆ, ਇੱਕ ਚੱਲਦਾ ਰਹਿ ਗਿਆ, ਉਹ ਘੁੰਮ ਗਿਆ ਇੱਕੋ ਦਮ, ਉਹਦੇ ਕਾਰਨ ਪਲਟਿਆ ਸੀਗਾ ਇਹ।
हाँ बंद कर दिए। हाँ, वो तो फिर उसी शाम में चल रहा था।
ਅਤੇ ਪਲਟ ਗਿਆ, ਨੁਕਸਾਨ ਤਾਂ ਕੋਈ ਜ਼ਿਆਦਾ ਹੋਇਆ ਨਹੀਂ ਹੈਗਾ, ਬਸ ਟਰੈਕਟਰ ਦਾ ਹੀ ਹੋਇਆ, ਬੰਦਾ ਬਚ ਗਿਆ ਡਰਾਈਵਰ।
हाँ
ਅਤੇ ਟਰਾਲੀ ਖਾਲੀ ਵੀ ਸੀਗੀ, ਰੁਕਦਾ ਰੁਕਦਾ ਬਸ ਇੱਕ ਬੰਨੇ ਇੱਕੋ ਦਮ ਘੁੰਮ ਗਿਆ, ਉਹਦੇ ਕਾਰਨ ਇਹ ਪਲਟੀ ਵੱਜ ਗਈ ਇਹਦੀ ਵਿਚਾਰੇ ਟਰੈਕਟਰ ਦੀ।
हाँ, आज बहुत बंद है।
ਬਾਕੀ ਡਰਾਈਵਰ ਬਚ ਗਿਆ, ਨੁਕਸਾਨ ਤਾਂ ਕੋਈ ਹੋਇਆ ਨਹੀਂ ਹੈਗਾ।
हाँ,
ਟਰੈਕਟਰ 'ਤੇ ਸੀਗਾ ਸ਼ੋਅ ਸ਼ਾ ਵਗੈਰਾ, ਰੇਡੀਏਟਰ ਵਗੈਰਾ ਸੀਗਾ, ਸਲੈਂਸਰ, ਏਅਰ ਕਲੀਨਰ, ਜਿਹੜੀ ਮਤਲਬ ਕਿ ਚੀਜ਼ਾਂ ਉੱਪਰ ਨੂੰ ਸੀਗੀਆਂ, ਕਿਉਂਕਿ ਚਾਰੇ ਟਾਇਰ ਇਹਦੇ ਉੱਪਰ ਨੂੰ ਹੋ ਗਏ ਸੀਗੇ।
वो बंद है बड़ा करता मैं उनके आई सब एक बजे का दोपहर को लग और फिर वो दो या तीन एक बजे आएगा तो भूख लगी तो चालू कर देंगे।
ਸੋ ਨੁਕਸਾਨ ਬਹੁਤ ਹੋ ਗਿਆ ਸੀਗਾ, ਮਤਲਬ ਕਿ ਖਾਸ ਵੀ ਨਹੀਂ ਸੀ ਇੰਨਾ।
और क्या, हवा हवा चेक करके एक दो बार
ਚੱਲ ਗਿਆ ਸੀ, ਸ਼ਾਮ ਨੂੰ ਚਾਲੂ ਕਰਤਾ ਸੀਗਾ ਇਹਨਾਂ ਨੇ ਨਾਲ ਦੀ ਨਾਲ।
रात में लाइट भी सब पची रही थी एक दो भी।
ਬਸ। ਮਿੱਤਰੋ, ਮੈਂ ਆਇਆ ਸੀ ਡੀਜ਼ਲ ਲੈਣ ਤੇ ਕਲੋਲ ਹੋ ਗਈ ਯਾਰ, ਪਤਾ ਨਹੀਂ ਕੀ। ਅੱਜ ਦੇਖੋ ਸਾਰਾ ਸ਼ਹਿਰ ਬੰਦ ਪਿਆ ਇਹਨਾਂ ਦਾ, A to Z, ਕੋਈ ਪੰਪ ਨਹੀਂ ਖੁੱਲਿਆ ਵੀ। ਦੱਸ ਪੰਪ ਤਾਂ ਖੋਲ ਦੋ, ਐ ਟਾਇਟ ਹੋਏ ਫਿਰਦੇ ਆ ਰੰਗਾਂ ਨਾਲ। ਹੁਣ ਲੱਭਦੇ ਆ ਕਿਤੋਂ ਹੋਰ ਜਾ ਕੇ, ਇੱਕ ਵੀ ਦੁਕਾਨ ਨਹੀਂ ਖੁੱਲੀ ਹੈਗੀ ਇੱਕ ਵੀ। ਅੱਜ ਵੀ ਰੰਗ ਨਾਲ ਲਿਬੜੇ ਫਿਰਦੇ ਆ, ਪਤਾ ਨਹੀਂ ਕਾਹਤੋਂ।
ਜੇ ਡੀਜ਼ਲ ਨਾ ਗਿਆ ਤੇ ਮਿੱਤਰੋ ਟਰੈਕਟਰ ਹੋ ਜਾਣਾ ਬੰਦ। ਚਲੋ ਲੱਭਦੇ ਹਾਂ ਕੋਈ ਪੰਪ ਜੇ ਖੁੱਲ੍ਹਾ ਹੋਇਆ, ਤੁਹਾਨੂੰ ਦਿਖਾਉਣਾ ਜੇ ਕੋਈ ਪੰਪ ਖੁੱਲ੍ਹਾ ਮਿਲ ਗਿਆ। ਪੈਟਰੋਲ ਪੰਪ ਤੋਂ ਆਪਾਂ ਪਵਾ ਲਿਆ ਡੀਜ਼ਲ, ਹੁਣ ਚੱਲਦੇ ਆ। ਘੱਟੋ ਘੱਟ ਪੰਜ ਕਿਲੋਮੀਟਰ ਦੂਰ ਆਉਣਾ ਪਿਆ ਆਪਾਂ ਨੂੰ ਸ਼ਹਿਰ ਤੋਂ। ਆਹ ਦੇਖੋ ਸਾਰਾ ਬੰਦ ਪਿਆ ਹੈ ਇੱਧਰ। ਬਾਕੀ ਮਿੱਤਰੋ ਮੇਰਾ ਫੋਨ ਨਾ ਯਾਰ ਡਾਊਨ ਹੋ ਗਿਆ, ਤੁਹਾਨੂੰ ਮੈਂ ਜਾ ਕੇ ਨਾ ਚਾਰਜ ਚੂਰਜ ਕਰਕੇ ਤੁਹਾਨੂੰ ਸ਼ਾਮ ਨੂੰ ਦਿਖਾਉਂਦਾ ਮੈਂ ਮਾਹੌਲ ਚਾਲ, ਠੀਕ ਹੈ ਜੀ। ਮਿੱਤਰੋ ਹਨੇਰਾ ਹੋ ਗਿਆ ਤੇ ਯਾਰ ਮੈਂ ਲੱਗ ਗਿਆ ਸੀ ਗੇੜੇ ਲਾਉਣ, ਤਾਂ ਕਰਕੇ ਵਲੋਗ ਬਣਿਆ ਨਹੀਂ ਯਾਰ। ਤੇ ਗੇੜੇ ਫਿਰ ਟਰਾਲੀ ਨਾਲ ਦੀ ਨਾਲ ਲਿਆਉਣੀ ਹੁੰਦੀ ਹੈ ਨਾ, ਨਹੀਂ ਤੇ ਰੀਪਰ ਖੜ ਜਾਂਦਾ। ਤੇ ਹੁਣ ਮੈਂ ਜਾ ਰਿਹਾ ਰੀਪਰ ਕੋਲ, ਤੁਹਾਨੂੰ ਰਸਤਾ ਚੈੱਕ ਕਰਾਵਾਂ। ਆਹ ਰਸਤਿਆਂ ਉੱਤੋਂ ਹੀ ਟਰਾਲੀ ਜਾਂਦੀ ਮਿੱਤਰੋ, ਆਹ ਦੇਖੋ ਅੱਧਾ ਘੰਟਾ ਲੱਗ ਜਾਂਦਾ ਇੱਕ ਟਰਾਲੀ ਨੂੰ ਇੱਥੇ ਲਿਆਉਂਦਾ ਲਿਆਉਂਦਾ। ਬਾਕੀ ਚਲੋ ਅੱਜ ਮੈਂ ਉਹ ਡਰਾਈਵਰ ਨੂੰ ਵੀ ਮਿਲਿਆ ਸੀਗਾ ਜਿਹੜਾ ਪਲਟਿਆ ਨਹੀਂ ਸੀਗਾ, ਆਪਣੇ ਇੱਥੇ ਲੰਘਿਆ ਸੀਗਾ ਅੱਜ। ਤੇ ਦੇਖਾਂਗੇ ਕੱਲ੍ਹ ਨੂੰ ਉਹਦੇ ਇੱਕ ਅੱਧੀ ਕਲਿੱਪ ਲੈ ਲਾਂਗੇ ਜੇ ਲੈ ਲਈ ਗਈ। ਤੇ ਕਹਿੰਦਾ ਠੀਕ ਆ, ਬਚ ਗਿਆ, ਮਾੜੀ ਜਿਹੀ ਉਹਦੇ ਮੋਢੇ ਤੇ ਸੱਟ ਲੱਗੀ ਆ ਮੇਰੇ ਹਿਸਾਬ ਨਾਲ, ਪਤਾ ਨਹੀਂ ਕਿਹੜਾ ਕਹਿ ਰਿਹਾ ਸੀਗਾ ਇੱਥੇ। ਬਾਕੀ ਚਲੋ ਛੱਡੋ ਪਰਾਂ। ਆਹ ਦੇਖੋ ਆਹ ਟਪਰੀਆਂ ਇਹਨਾਂ ਦੀਆਂ ਦੇਖਦੀਆਂ ਨਹੀਂ ਪੂਰਾ, ਚਾਹ ਲੈਟ ਜਾਂਦੀ ਟਪਰੀ 'ਚ। ਚਲੋ ਮਿੱਤਰੋ ਮਿਲਦਾ ਮੈਂ ਰੀਪਰ ਕੋ ਜਾ ਕੇ, ਠੀਕ ਹੈ ਜੀ, ਤੁਹਾਨੂੰ ਦਿਖਾਉਣਾ ਮੈਂ ਰੀਪਰ। ਮਿੱਤਰੋ ਆਹ ਬੰਦੇ ਨੇ ਤਾਂ ਕਰਤਾ ਕੰਮ, ਮੈਂ ਤਾਂ ਭੱਜ ਕੇ ਆ ਗਿਆ ਇੱਧਰ। ਉਹ ਤੇ ਬੰਦਾ ਬੈਠਾ ਸੀਗਾ, ਕੰਡ ਨਾਲ ਸਾਰਾ ਭਰਤਾ, ਹੁਣੀ ਨਹਾ ਕੇ ਆਇਆ ਸੀ ਉਹ ਬੰਦਾ। ਮੈਂ ਬਚ ਗਿਆ ਨਹਾ ਕੇ, ਹੁਣ ਆਪਾਂ ਚੱਲੀਏ ਘਰ ਨੂੰ। ਆਹ ਖੜਾ ਆਪਣਾ ਮੋਟਰਸਾਈਕਲ। ਚਲੋ ਮਿੱਤਰੋ ਮਿਲਦੇ ਹਾਂ ਅੱਗੇ ਜਾ ਕੇ। ਯਾਰ ਇੱਕ ਨਾ ਗੰਦੀ ਜਿਹੀ ਆਦਤ ਲੱਗ ਗਈ ਆ ਇੱਥੇ ਆ ਕੇ, ਜਿਵੇਂ ਆਪਣੇ ਲਾ ਲਓ ਵੀ ਗੱਲ ਕਰਨ ਤੋਂ ਬਾਅਦ ਆਪਾਂ ਕਹਿੰਦੇ ਨਹੀਂ ਹਾਂਜੀ ਠੀਕ ਆ, ਚਲੋ ਜਿੱਦਾਂ ਤੁਸੀਂ ਕਹੋ ਹਨਾ, ਹਾਂ ਠੀਕ ਆ ਠੀਕ ਆ, ਆਹੋ ਇੱਦਾਂ ਕਰ ਲੈਂਦੇ ਆ, ਉੱਦਾਂ ਕਰ ਲੈਂਦੇ ਆ ਹਨਾ, ਹਾਂ ਹਾਂ ਬਸ ਜਿਵੇਂ ਹਾਂ 'ਚ ਹਾਂ ਮਿਲਾਉਣੀ ਆਪਾਂ ਹਨਾ। ਇਹ ਪਤਾ ਕੀ ਕਹਿੰਦੇ ਆ ਇੱਥੇ, ਜਿਵੇਂ ਮੰਨ ਲਾ ਆਪਾਂ ਕਹਿ ਤਾ ਨਾ ਵੀ ਹਾਂ ਵੀ ਤੂੜੀ ਯਹਾਂ ਗਿਰਾਨੀ ਹੈ, ਇਹ ਕਹਿਣਗੇ ਅੱਗੋਂ ਹੋ। ਇਹਨਾਂ ਦਾ ਆ ਹਾਂ ਦੇ ਮਤਲਬ ਕੀ ਇਕੁਅਲ ਆ ਇਹ ਹੋ ਹੋ, ਇਹ ਕਹਿੰਦੇ ਆ। ਇਹ ਕੋਈ ਵੀ ਗੱਲ ਕਹੋਗੇ ਇਹਨਾਂ ਨੇ ਐਂਡ 'ਚ ਇਹੀ ਕਹਿਣਾ, ਹਾਂ ਦੇ ਮਤਲਬ ਕੀ ਉਹਦੇ 'ਚ ਹੋ ਠੀਕ ਹੈ, ਹੋ ਠੀਕ ਹੈ ਵੀ ਨਹੀਂ, ਇਕੱਲਾ ਹੋ। ਇਹ ਇੰਨੇ ਆਦਤ ਪਈ ਗੰਦੀ ਜਿਹੀ ਆ, ਕਿਉਂਕਿ ਹਰੇਕ ਨਾਲ ਹੁਣ ਬੋਲਣਾ ਪੈਂਦਾ, ਮੂੰਹ ਚੜ੍ਹ ਗਿਆ ਹੋਏ ਕੁਛ ਉਂਝ ਮਖੌਲ ਮਖੌਲ 'ਚ ਹੋ ਗਿਆ ਇੱਦਾਂ। ਬਾਕੀ ਮਿੱਤਰੋ ਚੱਲਣ ਦਾ ਰੀਪਰ ਜਸਟੀਫਾਈ ਨਹੀਂ ਕਰ ਰਿਹਾ, ਇਹ ਕਰ ਲਾ ਕਰ ਨਹੀਂ ਰਿਹਾ ਦੂਰ ਜ਼ਿਆਦਾ। ਸਾਡੇ ਵਾਲੇ ਡਰਾਈਵਰ ਨੇ ਗਵਾਤੀ ਚਿੱਪ, ਲੋਕ ਖੁੱਲ੍ਹਾ ਪਿਆ ਸੀ ਡੈਕ ਦਾ, ਚਿੱਪ ਗਵਾਤੀ ਆ। ਹੁਣ ਦੁਪਹਿਰ ਦਾ ਗਲ ਪਿਆ ਹੋਇਆ ਵੀ ਚਿੱਪ ਲਿਆ ਕੇ ਦਿਓ, ਚਿੱਪ ਲਿਆ ਕੇ ਦਿਓ। ਚਿੱਪ ਇੱਥੋਂ ਜੇ ਮਿਲ ਗਈ ਤੇ ਫਿਰ ਇਹਦੇ ਪੰਜਾਬੀ ਗਾਣੇ ਵੀ ਭਰੇ ਜਾਣੇ। ਅੱਛਾ ਮੈਂ ਤਾਂ ਇੱਦਾਂ ਹੀ ਚਲਾ ਲਾ ਹੁਣ ਜਿਹੜਾ ਚਲਾਉਣਾ।
ਚਲੋ ਮਿਲਦੇ ਆ ਮਿੱਤਰੋ ਅੱਗੇ, ਦਿਖਾਉਂਦੇ ਆ ਤੁਹਾਨੂੰ। ਮਿੱਤਰੋ, ਮੈਨੂੰ ਇੱਕ ਗੱਲ ਜ਼ਰੂਰ ਦੱਸਿਓ, ਜਿੱਦਾਂ ਰੀਪਰ ਚੱਲ ਰਿਹਾ ਹਨਾ ਆਪਣਾ ਐਮਪੀ 'ਚ, ਤੇ ਇਹ ਦੱਸਿਓ ਵੀ ਜਿਹੜਾ ਗੇੜੇ ਲਾਉਣ ਵਾਲਾ ਬੰਦਾ ਉਹ ਸੌਖਾ ਰਹਿੰਦਾ ਵਾ ਜਾਂ ਜਿਹੜਾ ਰੀਪਰ ਚਲਾਉਣ ਵਾਲਾ ਬੰਦਾ ਉਹ ਸੌਖਾ ਰਹਿੰਦਾ? ਤੁਹਾਨੂੰ ਮੈਂ ਇੱਥੇ ਦੱਸ ਦਿੰਦਾ ਵੀ ਜਿਹੜਾ ਗੇੜੇ ਲਾਉਣ ਵਾਲਾ ਬੰਦਾ ਨਾ, ਘੱਟੋ ਘੱਟ ਵੀ ਉਹਦਾ ਸਫ਼ਰ ਬਹੁਤ ਹੋ ਜਾਂਦਾ, ਮਤਲਬ ਕਿ ਟਰਾਲੀ ਮਸਾਂ ਹੀ ਪਹੁੰਚਦੀ ਆ ਤੇ ਰੀਪਰ ਪੰਜ ਸੱਤ ਮਿੰਟ ਦਸ ਮਿੰਟ ਖੜਦਾ। ਤੁਸੀਂ ਇਹ ਦੱਸਿਓ ਵੀ ਸੌਖਾ ਕਿਹੜਾ? ਪਰ ਇਹ ਆ ਵੀ ਰੀਪਰ ਤੇ ਕੰਡ ਬਹੁਤ ਲੜਦੀ ਆ ਫਿਰ, ਤੇ ਗਰਮੀ ਵੀ ਲੱਗਦੀ ਆ ਕੁਛ, ਆਪਣੇ ਹੁੱਡ ਲੱਗੀ ਹੈ ਤੇ ਗਰਮੀ ਕੁਛ ਜ਼ਿਆਦਾ ਲੱਗਦੀ ਆ। ਤੇ ਇਹ ਜ਼ਰੂਰ ਦੱਸਿਓ ਮੈਨੂੰ ਮਿੱਤਰੋ ਵੀ ਕਿਹੜਾ ਸਹੀ ਰਹਿੰਦਾ ਡਰਾਈਵਰ, ਰੀਪਰ ਵਾਲਾ ਜਾਂ ਗੇੜੇ ਵਾਲਾ? ਤੁਹਾਨੂੰ ਫਿਰ ਮੈਂ ਕੱਲ੍ਹ ਵਾਲੀ ਵੀਡੀਓ 'ਚ ਸਾਰੀ ਡਿਟੇਲ ਦੱਸੂੰਗਾ ਵੀ ਕਿਹੜਾ ਬੰਦਾ ਸਹੀ ਰਹਿੰਦਾ, ਠੀਕ ਆ? ਕਮੈਂਟ ਕਰਕੇ ਜ਼ਰੂਰ ਦੱਸਿਓ ਮਿੱਤਰੋ। ਮਿੱਤਰੋ, ਸੀਟ ਦਾ ਨਜ਼ਾਰਾ ਦੇਖੋ ਤੁਸੀਂ ਕਿੰਨਾ ਆ ਰਿਹਾ ਨਾ ਲਾਈਦਾ। ਜਿਵੇਂ ਹੁਣ ਉਧਰ ਰੀਪਰ ਚੱਲ ਰਿਹਾ ਆਪਣਾ ਤੇ ਆਹ ਵੀ ਭਰ ਗਈ ਆ, ਬਸ ਹੁਣ ਆਪਾਂ ਮਤਲਬ ਕਿ ਜਾਣਾ ਘਰ ਨੂੰ। ਟਾਈਮ ਲੱਗ ਰਿਹਾ, ਬਸ ਸਾਨੂੰ ਪਾਓ ਏਦਾਂ ਲੰਮਾ ਪਿੱਛੇ ਨੂੰ, ਆਰਾਮ ਨਾਲ ਆਪਦਾ ਰੈਸਟ ਕਰ ਲਓ, ਕੋਈ ਚੱਕਰ ਨਹੀਂ ਹੈਗਾ। ਇਹ ਫਾਇਦਾ ਇਹਦਾ, ਪਰ ਇੱਕ ਨੁਕਸਾਨ ਵੀ ਇਹਦਾ, ਪਿੱਛੇ ਟਰਾਲੀ ਪਾਉਣ ਲੱਗੇ ਦਿਖਦਾ ਨਹੀਂ ਹੈਗਾ, ਇਹ ਨੁਕਸਾਨ ਆ। ਬਾਕੀ ਫਾਇਦੇ ਤਾਂ ਬਹੁਤ ਹੈ ਇਹਦੇ, ਸੀਟਿੰਗ ਵਧੀਆ ਹੋ ਗਈ ਆ, ਬੰਦਾ ਥੱਕਦਾ ਨਹੀਂ ਹੈਗਾ ਇੱਥੇ, ਜੰਪ ਨਹੀਂ ਲੱਗਦਾ ਹੈਗਾ। ਬਸ ਇੱਕ ਉਹੀ ਆ ਵੀ ਟਰਾਲੀ ਨਹੀਂ ਦਿਖਦੀ ਹੈਗੀ। ਚਲੋ ਮਿੱਤਰੋ, ਬਾਕੀ ਠੀਕ ਆ, ਬਸ ਇੱਕ ਟਰਾਲੀ ਭਰਨੀ ਆ ਹੋਰ ਆਪਾਂ, ਉਸ ਤੋਂ ਬਾਅਦ ਆਪਾਂ ਜਾਣਾ ਘਰੇ। ਤੇ ਤੁਹਾਨੂੰ ਮਿਲਦੇ ਆ ਕੱਲ੍ਹ ਨੂੰ ਅਗਲੇ ਵਲੌਗ ਦੇ ਵਿੱਚ। Okay, bye bye, good night ਮਿੱਤਰੋ।